ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭਨਾਂ ਉੱਪਰ ਆਪਣੀ ਮਿਹਰ ਬਣਾਈ ਰੱਖਣ ਤੇ ਸਭ ਘਰਾਂ ਵਿੱਚ ਸੁੱਖ ਸ਼ਾਂਤੀ ਰੱਖਣ। ਤੇ ਅੱਜ ਨਾ ਬੱਚਿਆਂ ਦੀ ਡਿਮਾਂਡ ਸੀਗੀ ਕਿ ਦਾਦੀ ਵੇਸਣ ਦਾ ਕੜਾਹ ਬਣਾ ਕੇ ਦਿਓ, ਤੇ ਉਹਦੇ ਲਈ ਆਪਾਂ ਲਿਆ ਏ ਇੱਕ ਕੌਲੀ ਵੇਸਣ ਦੀ, ਇੱਕ ਕੌਲੀ ਚੀਨੀ ਦੀ, ਤੇ ਇੱਧਰ ਆਪਣੇ ਕੋਲ ਹੈਗਾ ਇੱਕ ਕਟੋਰੀ ਘਿਓ ਦੀ, ਤੇ ਆਹ ਆਪਣੇ ਕੋਲ ਬਦਾਮ ਨੇ, ਤੇ ਆਹ ਆਪਣੇ ਕੋਲ ਹੈਗੇ ਆ ਕਾਜੂ, ਤੇ ਆਹ ਥੋੜ੍ਹੇ ਜਿਹੇ ਆਪਾਂ ਸਾਬਤ ਬਦਾਮ ਰੱਖੇ ਨੇ ਡੈਕੋਰੇਸ਼ਨ ਵਾਸਤੇ, ਬਾਅਦ ਵਿੱਚ ਆਪਾਂ ਡੈਕੋਰੇਟ ਕਰਾਂਗੇ। ਤੇ ਲਓ ਜੀ, ਇੱਧਰ ਆਪਾਂ ਹੁਣ ਗੈਸ ਨੂੰ ਔਨ ਕਰਦੇ ਹਾਂ, ਤੇ ਗੈਸ ਨੂੰ ਆਪਾਂ ਕਰਤਾ ਔਨ, ਤੇ ਆਹ ਰੱਖ ਲਈ ਆਪਾਂ ਕੜਾਹੀ। ਤੇ ਸਭ ਤੋਂ ਪਹਿਲਾਂ ਆਪਾਂ ਥੋੜ੍ਹਾ ਜਿਹਾ ਘਿਓ ਪਾਵਾਂਗੇ ਤੇ ਆਪਾਂ ਕਰਾਂਗੇ ਇਹਨਾਂ ਨੂੰ ਰੋਸਟ ਕਰ ਲਾਂਗੇ। ਸਿਰਫ ਆਪਾਂ ਦੋ ਚਮਚ ਘਿਓ ਇੱਥੇ ਪਾਣਾ।
ਤਿੰਨ।
ਲਓ ਜੀ, ਇੱਥੇ ਆਪਾਂ ਇਹਨਾਂ ਨੂੰ ਇੱਕ ਡੇਢ ਚਮਚ ਹੀ ਘਿਓ ਦਾ ਪਾਇਆ ਸੀ, ਤੇ ਉਹਦੇ ਵਿੱਚ ਆਪਾਂ ਇਹਨੂੰ ਰੋਸਟ ਕਰ ਲਾਂਗੇ ਥੋੜ੍ਹਾ ਜਿਹਾ, ਕਿਉਂਕਿ ਜਦੋਂ ਆਪਾਂ ਇਹਨਾਂ ਨੂੰ ਰੋਸਟ ਕਰ ਲੈਂਦੇ ਹਾਂ ਨਾ ਤਾਂ ਥੋੜ੍ਹਾ ਜਿਹਾ ਟੇਸਟ ਵਧੀਆ ਹੋ ਜਾਂਦਾ। ਤੇ ਇਹ ਦੋ ਮਿੰਟ ਤੱਕ, ਡੇਢ ਦੋ ਮਿੰਟ ਤੱਕ ਨਾ ਰੋਸਟ ਹੋ ਜਾਣਗੇ। ਤੇ ਮਤਲਬ ਅੱਜ ਕੱਲ੍ਹ ਸਰਦੀਆਂ ਦੇ ਵਿੱਚ ਥੋੜ੍ਹੀ ਗੈਸ ਵੀ ਜਿਹੜੀ ਹੁੰਦੀ ਹੈ ਨਾ ਸਲੋਅ ਚੱਲਦੀ ਆ, ਹਾਲਾਂਕਿ ਇੱਕ ਵਾਰੀ ਤਾਂ ਮੈਂ ਗੈਸ ਤੇਜ਼ ਹੀ ਰੱਖੀ ਹੋਈ ਆ ਤੇ ਸਿਮ ਨਹੀਂ ਕੀਤੀ ਹੋਈ, ਤੇ ਵੈਸੇ ਇਹਨਾਂ ਦਿਨਾਂ ਜਾਣ ਕੇ ਗੈਸ ਥੋੜ੍ਹੀ ਜਿਹੀ ਨਾ ਸਲੋਅ ਚੱਲਣ ਲੱਗ ਜਾਂਦੀ। ਜਨਵਰੀ ਦਾ ਮਹੀਨਾ ਤਾਂ ਸਲੋਅ ਚੱਲੂਗੀ, ਫਿਰ ਉਸ ਤੋਂ ਬਾਅਦ ਥੋੜ੍ਹਾ ਜਿਹਾ, ਕਿਉਂਕਿ ਉਹ ਗੈਸ ਜੰਮ ਜਾਂਦੀ ਨਾ ਸਿਲੰਡਰ ਦੇ ਵਿੱਚ। ਤੇ ਰੋਸਟ ਹੋ ਗਏ, ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲਾਂਗੇ ਬਾਹਰ। ਬਹੁਤ ਸੋਹਣੇ ਹੋ ਗਏ ਆ, ਤੇ ਇਹਨਾਂ ਸਾਰਿਆਂ ਨੂੰ ਆਪਾਂ ਬਾਹਰ ਕੱਢ ਲਾਂਗੇ। ਇਸ ਤਰ੍ਹਾਂ ਕਰਕੇ ਆਪਾਂ ਸਾਰਿਆਂ ਨੂੰ ਬਾਹਰ ਕੱਢ ਲਿਆ, ਤੇ ਹੁਣ ਆਪਾਂ ਪਾਵਾਂਗੇ ਘਿਓ, ਦੁਬਾਰਾ ਘਿਓ ਪਾਵਾਂਗੇ। ਇਹ ਸਿਰਫ ਆਪਾਂ ਡੇਢ ਦੋ ਚਮਚੇ ਪਾਏ ਸੀ, ਹੁਣ ਆਪਾਂ ਇੱਥੇ ਘਿਓ ਪਾਵਾਂਗੇ। ਇੰਨਾ ਕੁ ਘਿਓ ਆਪਾਂ ਰੱਖ ਲਿਆ, ਇਹ ਆਪ ਇਹਦੀ ਵਰਤੋਂ ਆਪਾਂ ਬਾਅਦ ਚ ਕਰਾਂਗੇ। ਇਹ ਆਪਾਂ ਰੱਖ ਲਿਆ ਤੇ ਇਹਦੀ ਵਰਤੋਂ ਆਪਾਂ ਬਾਅਦ ਚ ਕਰਾਂਗੇ। ਬਸ ਮਾੜਾ ਜਿਹਾ ਘਿਓ ਗਰਮ ਹੋ ਗਿਆ ਤੇ ਇਹਦੇ ਵਿੱਚ ਆਪਾਂ ਵੇਸਣ ਪਾ ਦਿਆਂਗੇ। ਲਓ ਜੀ, ਇੱਥੇ ਆਪਣਾ ਤੇ ਇੱਥੇ ਆਪਾਂ ਆਪਾਂ ਹੁਣ ਇੱਥੇ ਨਾ ਭਾਵੇਂ ਤੇ ਇਹਦੇ ਨਾਲ ਹੀ ਹਿਲਾ ਲਈਏ। ਇੱਥੇ ਹੁਣ ਆਪਾਂ ਗੈਸ ਨੂੰ ਬਿਲਕੁਲ ਰੱਖਣਾ ਸਿਮ।
ਭਾਵੇਂ ਆਪਾਂ ਕੜਛੀ ਨਾਲ ਵੀ ਹਿਲਾ ਸਕਦੇ ਹਾਂ ਤੇ ਚਾਹੇ ਆਪਾਂ ਇਹਦੇ ਨਾਲ ਹੀ ਹਿਲਾ ਲਈਏ। ਤੇ ਇਹ ਆਪਣਾ ਹੌਲੀ ਹੌਲੀ ਕਰਕੇ ਨਾ ਵੇਸਣ ਬਹੁਤ ਹੀ ਜ਼ਿਆਦਾ ਸੋਹਣਾ। ਤੇ ਬਦਾਮ ਆ ਇੱਕ ਵਿੱਚ ਜਿਹੜਾ ਰਹਿ ਗਿਆ। ਇੱਥੇ ਆਪਣਾ ਵੇਸਣ ਸਾਰਾ ਮੈਲਟ ਹੋ ਜਾਏਗਾ। ਵੇਸਣ ਨੂੰ ਆਪਾਂ ਪ੍ਰੋਪਰ ਤਰੀਕੇ ਦੇ ਨਾਲ ਨਾ ਵਿੱਚ ਮੈਲਟ ਕਰ ਦੇਣਾ, ਆਪਣੇ ਆਪ ਹੀ ਮੈਲਟ ਹੋ ਜਾਣਾ, ਖੁਰ ਜਾਂਦਾ ਜਦੋਂ ਪਤਾ ਲੱਗ ਜਾਂਦਾ। ਇਹਦੇ ਵਿੱਚ ਥੋੜ੍ਹਾ ਜਿਹਾ ਘਿਓ ਮਤਲਬ ਇਸ ਤਰ੍ਹਾਂ ਹੀ ਹੋਣਾ ਚਾਹੀਦਾ, ਕਿਉਂਕਿ ਵੇਸਣ ਖੁਸ਼ਕ ਹੁੰਦਾ ਨਾ, ਛੋਲਿਆਂ ਛੋਲਿਆਂ ਦੇ ਆਟੇ ਤੋਂ ਤਿਆਰ ਹੁੰਦਾ ਤੇ ਵੇਸਣ ਥੋੜ੍ਹਾ ਜਿਹਾ ਖੁਸ਼ਕ ਹੁੰਦਾ, ਇਸ ਕਰਕੇ ਇਹਦੇ ਵਿੱਚ ਜ਼ਿਆਦਾ ਘਿਓ ਦਾ ਆਪਾਂ ਸਰਫਾ ਨਹੀਂ ਕਰ ਸਕਦੇ। ਨਾਲੇ ਚਲੋ ਜੇ ਬੱਚਿਆਂ ਨੇ ਚੀਜ਼ ਖਾਣੀ ਆ ਤੇ ਫਿਰ ਸਰਫਾ ਵੀ ਕਾਹਦਾ। ਇੱਥੇ ਮੈਂ ਹੁਣ ਲੱਗਦਾ ਕਿ ਮੈਂ ਕੜਛੀ ਦੀ ਵਰਤੋਂ ਕਰ ਲਵਾਂ, ਇਹਦੇ ਨਾਲੋਂ ਨਾ ਕੜਛੀ ਮੈਨੂੰ ਜ਼ਿਆਦਾ ਬੈਟਰ ਲੱਗਦੀ। ਤੇ ਲਓ ਜੀ, ਸਿਮ ਅੱਗ 'ਤੇ ਆਪਾਂ ਕੱਢ ਹੀ ਦਈਏ ਬਦਾਮ ਆਪਾਂ ਬਾਹਰ, ਬਦਾਮ ਸੀਗਾ। ਤੇ ਸਿਮ ਅੱਗ 'ਤੇ ਆਪਾਂ ਇਹਨੂੰ ਹੌਲੀ ਹੌਲੀ ਪੂਰੀ ਤਰ੍ਹਾਂ ਨਾਲ, ਕਿਉਂਕਿ ਜਦੋਂ ਵੇਸਣ ਭੁੱਜ ਗਿਆ ਨਾ ਤੇ ਇਹ ਤਾਂ ਫਿਰ ਦੂਰ ਤੱਕ ਪਤਾ ਲੱਗਦਾ, ਇਹਦੀ ਖੁਸ਼ਬੂ ਮਿੱਠੀ ਮਿੱਠੀ ਸੋਹਣੀ ਸੋਹਣੀ ਬਹੁਤ ਸੋਹਣੀ ਖੁਸ਼ਬੂ ਆ ਜਾਂਦੀ ਇਹਦੀ, ਤੇ ਫਿਰ ਆਪਾਂ ਨੂੰ ਦੂਰ ਤੱਕ ਪਤਾ ਲੱਗਦਾ ਕਿ ਵੇਸਣ ਭੁੱਜ ਗਿਆ। ਤੇ ਇਸ ਤਰੀਕੇ ਨਾਲ ਬਣਿਆ ਹੋਇਆ ਕੜਾਹ ਆਪਣਾ ਬਹੁਤ ਹੀ ਜ਼ਿਆਦਾ ਵਧੀਆ ਬਣੂਗਾ। ਤੇ ਇੱਧਰ ਆਪਣਾ ਜਿਵੇਂ ਇੱਕ ਵੇਸਣ ਦੀ ਕੌਲੀ ਸੀਗੀ, ਇੱਕ ਚੀਨੀ ਦੀ ਤੇ ਇੱਕ ਘਿਓ ਦੀ, ਤੇ ਇੱਧਰ ਆਪਾਂ ਤਿੰਨ ਕੌਲੀਆਂ ਪਾਣੀ ਗਰਮ ਕੀਤਾ। ਤੇ ਆਪਣਾ ਪਾਣੀ ਗਰਮ ਹੋ ਗਿਆ ਤੇ ਐਂਡ ਦੇ ਵਿੱਚ ਆਪਾਂ ਨੂੰ ਪਾਣੀ ਦੀ ਜ਼ਰੂਰਤ ਪੈਣੀ ਹੈ। ਲਓ ਜੀ, ਇਹ ਆਪਾਂ ਸੇਮ ਅੱਗ ਤੇ ਇਹਨੂੰ ਚੰਗੀ ਤਰ੍ਹਾਂ, ਜੇਕਰ ਇਹ ਕੱਚਾ ਹੋਵੇ ਨਾ ਫਿਰ ਇਹਦਾ ਟੇਸਟ, ਇੱਕ ਤਾਂ ਇਹ ਲੇਸਲਾ ਜਿਹਾ ਬਣਦਾ ਤੇ ਇੱਕ ਇਹਦਾ ਟੇਸਟ 'ਚ ਫਰਕ ਪੈ ਜਾਂਦਾ। ਜਿਹੜਾ ਆਪਣਾ ਵੇਸਣ ਆ ਨਾ, ਇਹ ਜੀ ਪੂਰੀ ਤਰ੍ਹਾਂ ਭੁੱਜਿਆ ਹੋਣਾ ਚਾਹੀਦਾ ਇਹਨੂੰ। ਤੇ ਲਓ ਜੀ, ਆਪਣਾ ਦੇਖੋ ਵੇਸਣ ਕਿੰਨਾ ਸੋਹਣੇ ਤਰੀਕੇ ਦੇ ਨਾਲ ਭੁੱਜ ਰਿਹਾ। ਤੇ ਹੁਣ ਆਪਾਂ ਇਹਨੂੰ ਦੋ ਤਿੰਨ ਮਿੰਟ ਤੱਕ ਹਜੇ ਭੁੰਨਾਂਗੇ। ਤੇ ਇਹ ਹੈਗਾ ਬਹੁਤ ਸਬਰ ਦਾ ਕੰਮ, ਬਹੁਤ ਠਰਮੇ ਦਾ ਕੰਮ, ਫੇਰ ਬਣਦਾ ਵੇਸਣ ਦਾ ਕੜਾਹ ਬਹੁਤ ਜ਼ਿਆਦਾ ਵਧੀਆ ਟੇਸਟੀ ਬਣਦਾ। ਤੇ ਜਿਵੇਂ ਗੁਰਦੁਆਰਾ ਸਾਹਿਬ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਵਾ, ਤੇ ਉਹ ਵੀ ਦੇਖੋ ਪਾਠ ਕਰਦਿਆਂ ਬਣਦੀ ਆ ਨਾ, ਤੇ ਇਸੇ ਤਰ੍ਹਾਂ ਜਿਹੜਾ ਕੜਾਹ ਕਿਸੇ ਵੀ ਤਰ੍ਹਾਂ ਦਾ ਹੋਵੇ, ਚਾਹੇ ਉਹ ਆਟੇ ਦਾ ਕੜਾਹ ਹੋਵੇ, ਉਹ ਜਿਹੜੀ ਦੇਗ ਹੁੰਦੀ ਉਹ ਆਟੇ ਦੀ ਹੁੰਦੀ, ਤੇ ਉੱਥੇ ਆਪਾਂ ਨਾਲ ਨਾਲ ਜਪਜੀ ਸਾਹਿਬ ਦਾ ਪਾਠ ਵੀ ਕਰੀ ਜਾਂਦੇ ਹਾਂ, ਹੈ ਨਾ। ਤੇ ਇਹ ਹੈਗਾ ਵੇਸਣ ਦਾ ਕੜਾਹ, ਜਿੱਦਾਂ ਆਪਾਂ ਆਮ ਘਰ ਦੇ ਵਿੱਚ ਬਣਾਉਂਦੇ ਹਾਂ।
ਤੇ ਹੁਣ ਆਪਾਂ ਪਾਤੀ ਚੀਨੀ। ਚੀਨੀ ਦੇ ਨਾਲ ਹੀ ਆਪਾਂ ਪਾਤੇ ਡਰਾਈ ਫਰੂਟ। ਤੇ ਡਰਾਈ ਫਰੂਟ ਪਾਉਣ ਤੋਂ ਬਾਅਦ ਆਪਾਂ ਨਾਲ ਦੀ ਨਾਲ ਪਾਣਾ ਪਾਣੀ ਪਾਉਣਾ ਸ਼ੁਰੂ ਕਰਾਂਗੇ। ਇੱਥੇ ਆਪਾਂ ਪਾਵਾਂਗੇ ਤਿੰਨ ਕੌਲੀਆਂ ਪਾਣੀ ਦੀਆਂ। ਤੇ ਹੁਣ ਆਪਾਂ ਇਹਨੂੰ ਹੌਲੀ ਹੌਲੀ ਹਿਲਾਉਣਾ ਸ਼ੁਰੂ ਕਰਾਂਗੇ। ਲਓ ਜੀ, ਇਹ ਆਪਣਾ ਕੜਾਹ ਬਹੁਤ ਹੀ ਜ਼ਿਆਦਾ ਸੋਹਣੇ ਤਰੀਕੇ ਦੇ ਨਾਲ ਬਣੇਗਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ ਥੋੜ੍ਹੀ ਦੇਰ ਦੇ ਲਈ ਆਪਾਂ ਨੂੰ, ਕਿਉਂਕਿ ਆਪਾਂ ਅੱਗ ਸਿਮ ਕੀਤੀ ਹੋਈ ਹੈ ਨਾ। ਲਓ ਜੀ, ਦੇਖੋ ਆਪਣੇ ਕੜਾਹ ਦੀ ਲੁੱਕ। ਜਦੋਂ ਕੜਾਹ ਕੜਾਹੀ ਵਿੱਚੋਂ ਭੱਜਣ ਲੱਗ ਜਾਵੇ ਇਸ ਤਰੀਕੇ ਦੇ ਨਾਲ ਤੇ ਕੜਾਹੀ ਨਾਲੋਂ ਛੱਡ ਜਾਵੇ, ਤੇ ਉਦੋਂ ਆਪਾਂ ਕੜਾਹ ਪਰਫੈਕਟ ਤਰੀਕੇ ਨਾਲ ਹੋ ਗਿਆ ਤਿਆਰ। ਦੇਖੋ ਕੜਾਹ ਦੀ ਲੁੱਕ, ਬਹੁਤ ਹੀ ਜ਼ਿਆਦਾ ਵਧੀਆ ਬਣਿਆ ਆਪਣਾ ਕੜਾਹ। ਤੇ ਦੇਖੋ ਉੱਪਰ ਵੀ ਘਿਓ ਪੂਰੀ ਤਰ੍ਹਾਂ ਨਾਲ ਛੱਡ ਗਿਆ ਤੇ ਬਹੁਤ ਹੀ ਜ਼ਿਆਦਾ ਸੋਹਣਾ ਤਿਆਰ ਹੋਇਆ। ਤੇ ਹੁਣ ਆਪਾਂ ਇਹਨੂੰ ਬੰਦ ਕਰਕੇ ਤੇ ਇੱਕ ਪਲੇਟ ਦੇ ਵਿੱਚ ਸਰਵ ਕਰਦੇ ਹਾਂ। ਕੜਾਹ ਜਿਹੜਾ ਬਹੁਤ ਹੀ ਜ਼ਿਆਦਾ ਸੋਹਣਾ ਤਿਆਰ ਹੋਇਆ ਹੈ ਤੇ ਦੇਖੋ ਕਿਵੇਂ ਦਾਣੇਦਾਰ ਘਿਓ ਤਰ ਰਿਹਾ ਉੱਤੇ। ਹੁਣ ਆਪਾਂ ਇਹਦੇ ਉੱਪਰ ਥੋੜ੍ਹੇ ਜਿਹੇ ਬਦਾਮ ਲਾ ਦਿਆਂਗੇ। ਡਰਾਈ ਫਰੂਟ ਤਾਂ ਆਪਾਂ ਪਹਿਲਾਂ ਵੀ ਵਿੱਚ ਪਾਏ ਨੇ। ਤੇ ਚਲੋ ਥੋੜ੍ਹਾ ਜਿਹਾ ਪਲੇਟ ਜਿਹੜੀ ਤਿਆਰ ਕੀਤੀ ਉਹ ਸੋਹਣੀ ਲੱਗਦੀ। ਤੇ ਲਓ ਜੀ, ਮੇਜ਼ਰਮੈਂਟ ਤੁਹਾਨੂੰ ਦੱਸ ਦਿੱਤਾ ਸੀਗਾ ਕਿਸ ਤਰੀਕੇ ਦਾ, ਤੇ ਤੁਸੀਂ ਦੱਸੋ ਕਿ ਇਹ ਕੜਾਹ ਕਿਸ ਤਰ੍ਹਾਂ ਦਾ ਬਣਿਆ। ਕੜਾਹ ਬਹੁਤ ਹੀ ਜ਼ਿਆਦਾ ਟੇਸਟੀ ਤੇ ਯਮੀ ਬਣਿਆ ਤੇ ਬਹੁਤ ਹੀ ਜ਼ਿਆਦਾ ਵਧੀਆ ਬਣਿਆ ਕੜਾਹ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਤੇ ਵੱਧ ਤੋਂ ਵੱਧ ਆਪਣੀ ਬੀਬੀ ਨੂੰ ਪਿਆਰ ਕਰਿਆ ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।